ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਲੋਕ ਗੁਰਬਾਣੀ ਪੜ੍ਹਦੇ ਹਨ ਤੇ ਜਿਨ੍ਹਾਂ ਦੀ ਇਹ ਸ਼ਿਕਾਇਤ ਰਹਿੰਦੀ ਹੈ ਕਿ ਸਾਡਾ ਗੁਰਬਾਣੀ ਵਿੱਚ ਮਨ ਨਹੀਂ ਜੁੜਦਾ, ਜਾਂ ਅਸੀਂ ਪਾਠ ਕਰਦੇ ਹਾਂ, ਗੁਰਬਾਣੀ ਪੜ੍ਹਨ ਬੈਠਦੇ ਹਾਂ, ਨਿਤਨੇਮ ਕਰਦੇ ਹਾਂ, ਤਾਂ ਸਾਡਾ ਧਿਆਨ ਹਮੇਸ਼ਾ ਭਟਕਦਾ ਰਹਿੰਦਾ ਹੈ। ਕਈ ਤਰ੍ਹਾਂ ਦੇ ਵਿਕਾਰ ਸਾਡੇ ਮਨ ਵਿੱਚ ਆਉਂਦੇ ਹਨ। ਇਸ ਬਾਰੇ ਗੁਰੂ ਸਾਹਿਬ ਜੀ ਸਾਨੂੰ ਕੀ ਸਮਝਾਉਂਦੇ ਹਨ, ਆਓ ਗੁਰਮੁਖ ਪਿਆਰਿਓ, ਤੁਹਾਡੇ ਨਾਲ ਇਸ ਕਥਾ ਵਿੱਚ ਸਾਂਝ ਪਾਉਂਦੇ ਹਾਂ। ਇਸ ਕਥਾ ਨੂੰ ਬੜੇ ਹੀ ਪਿਆਰ ਨਾਲ ਸਰਵਣ ਕਰਿਓ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਇੱਕ ਭਾਈ ਗੋਪਾਲਾ ਜੀ ਹੋਏ ਹਨ। ਜਦੋਂ ਦਰਬਾਰ ਵਿੱਚ ਭਾਈ ਗੋਪਾਲਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਮਿਲਣ ਆਏ ਤਾਂ ਗੁਰੂ ਸਾਹਿਬ ਜੀ ਉਹਨਾਂ ਨੂੰ ਕੀ ਉਪਦੇਸ਼ ਦਿੰਦੇ ਹਨ, ਆਓ ਇਸ ਵੀਡੀਓ ਵਿੱਚ। ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਪਾਠ ਕਰਦੇ ਸਮੇਂ ਹਮੇਸ਼ਾ ਸ਼ੁੱਧ ਹੀ ਪੜ੍ਹਨਾ ਚਾਹੀਦਾ ਹੈ ਤੇ ਹਮੇਸ਼ਾ ਸਾਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਸਾਡਾ ਮਨ ਪੂਰੀ ਤਰ੍ਹਾਂ ਪਾਠ ਵਿੱਚ ਹੀ ਹੋਵੇ, ਹੋਰ ਕਿਸੇ ਕਾਰਜ ਵਿੱਚ ਨਾ ਹੋਵੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੂਰਵਜ ਗੁਰਜਨਾਂ ਦੇ ਅਨੁਸਾਰ ਕੋਈ ਵੀ ਆਤਮਿਕ ਗਿਆਨ ਦੀ ਕਵਿਤਾ ਰਚਨਾ ਨਹੀਂ ਕੀਤੀ, ਪਰ ਉਹ ਆਪਣੇ ਪੂਰਵਜ ਗੁਰਜਨਾਂ ਦੀ ਬਾਣੀ ਉੱਤੇ ਅਥਾਹ ਸ਼ਰਧਾ ਰੱਖਦੇ ਸਨ। ਉਹ ਅਕਸਰ ਗੁਰਬਾਣੀ ਦਾ ਕੀਰਤਨ ਸੁਣਦੇ ਸਮਾਂ ਇਕਾਗਰ ਹੋ ਜਾਂਦਾ ਤੇ ਉਹਨਾਂ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜ ਜਾਂਦੀ ਸੀ। ਗੁਰਮੁਖ ਪਿਆਰਿਓ, ਇੱਕ ਦਿਨ ਦਰਬਾਰ ਸਜਿਆ ਹੋਇਆ ਸੀ ਕਿ ਸੰਗਤ ਨੂੰ ਸ਼ੁੱਧ ਬਾਣੀ ਉਚਾਰਨ ਦਾ ਮਹੱਤਵ ਦੱਸ ਰਹੇ ਸੀ ਕਿ ਜਿੱਥੇ ਸ਼ੁੱਧ ਬਾਣੀ ਪੜ੍ਹਨ ਨਾਲ ਮਤਲਬ ਸਪਸ਼ਟ ਹੁੰਦੇ ਹਨ, ਉੱਥੇ ਹੀ ਮਨੁੱਖ ਨੂੰ ਆਤਮਿਕ ਬੋਧ ਵੀ ਹੁੰਦਾ ਹੈ। ਭਾਵ ਅਰਥ ਇਹ ਕਿ ਸ਼ੁੱਧ ਬਾਣੀ ਪੜ੍ਹਨੀ ਹੀ ਆਤਮਿਕ ਪ੍ਰਾਪਤੀਆਂ ਕਰਵਾਉਂਦੀ ਹੈ। ਉਦੋਂ ਉਹਨਾਂ ਦੇ ਮਨ ਵਿੱਚ ਆਇਆ ਕਿ ਸੰਗਤ ਵਿੱਚ ਅਜਿਹਾ ਕੋਈ ਵਿਅਕਤੀ ਹੈ ਜੋ ਸ਼ੁੱਧ ਜਪੁਜੀ ਸਾਹਿਬ ਜੀ ਦਾ ਪਾਠ ਕਰਨ ਵਿੱਚ ਨਿਪੁੰਨ ਹੋਵੇ। ਤਾਂ ਉਦੋਂ ਉਹਨਾਂ ਨੇ ਘੋਸ਼ਣਾ ਕੀਤੀ ਕਿ ਹੈ ਕੋਈ ਵਿਅਕਤੀ ਜੋ ਸਾਨੂੰ ਸ਼ੁੱਧ ਜਪੁਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਸੁਣਾ ਸਕਦਾ ਹੋਵੇ। ਉਂਝ ਤਾਂ ਦਰਬਾਰ ਵਿੱਚ ਬਹੁਤ ਸਾਰੇ ਸੁਲਝੇ ਹੋਏ ਵਿਅਕਤੀ ਤੇ ਭਗਤ ਜਨ ਸਨ ਜੋ ਇਹ ਕਾਰਜ ਸਹਿਜ ਵਿੱਚ ਕਰ ਸਕਦੇ ਸਨ। ਕੋਈ ਵੀ ਸਾਹਸ ਕਰਕੇ ਸਾਹਮਣੇ ਨਹੀਂ ਆਇਆ।
ਜਦੋਂ ਕਿ ਗੁਰੂ ਜੀ ਨੇ ਸੰਗਤ ਨੂੰ ਦੁਬਾਰਾ ਬੋਲਿਆ ਤਾਂ ਇੱਕ ਵਿਅਕਤੀ ਉੱਠਿਆ ਜਿਸ ਦਾ ਨਾਮ ਭਾਈ ਗੋਪਾਲ ਦਾਸ ਜੀ ਸੀ। ਉਹ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਜੇਕਰ ਮੈਨੂੰ ਤੁਹਾਡੀ ਆਗਿਆ ਹੋਵੇ ਤਾਂ ਮੈਂ ਸ਼ੁੱਧ ਪਾਠ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ। ਫਿਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਇੱਕ ਵਿਸ਼ੇਸ਼ ਆਸਣ ਉੱਤੇ ਬਿਠਾਇਆ, ਗੁਰਬਾਣੀ ਸ਼ੁੱਧ ਸੁਣਾਉਣ ਦਾ ਆਦੇਸ਼ ਦਿੱਤਾ। ਭਾਈ ਗੋਪਾਲ ਦਾਸ ਜੀ ਬਹੁਤ ਧਿਆਨ ਨਾਲ ਸੁਰਤ ਇਕਾਗਰ ਕਰਕੇ ਪਾਠ ਸੁਣਾਉਣ ਲੱਗੇ। ਸ਼ੁੱਧ ਪਾਠ ਦੇ ਪ੍ਰਭਾਵ ਨਾਲ ਸੰਗਤ ਆਤਮ ਵਿਭੋਰ ਹੋ ਉੱਠੀ। ਉਸ ਸਮੇਂ ਅਲੌਕਿਕ ਆਨੰਦ ਦਾ ਅਨੁਭਵ ਸਾਰੀ ਸੰਗਤ ਕਰ ਰਹੀ ਸੀ। ਗੁਰੂ ਜੀ ਨੇ ਵੀ ਆਪਣੇ ਸਿੰਘਾਸਨ ਉੱਤੇ ਬੈਠੇ ਕਿਸੇ ਸੁੰਦਰ ਅਨੁਭੂਤੀਆਂ ਵਿੱਚ ਖੋਏ ਤੇ ਆਪਣੇ ਸਿੰਘਾਸਨ ਤੋਂ ਹੌਲੀ-ਹੌਲੀ ਖਿਸਕਣ ਲੱਗੇ। ਜਦੋਂ 3-4 ਚੌਥਾਈ ਸਰਖ ਗਏ ਤਾਂ ਉਸ ਸਮੇਂ ਭਾਈ ਗੋਪਾਲ ਦਾਸ ਜੀ ਦੇ ਦਿਲ ਵਿੱਚ ਕਾਮਨਾ ਪੈਦਾ ਹੋਈ ਕਿ ਜੇਕਰ ਗੁਰੂ ਜੀ ਮੈਨੂੰ ਇਨਾਮ ਰੂਪ ਵਿੱਚ ਇੱਕ ਇਰਾਨੀ ਘੋੜਾ ਦੇ ਦੇਣ ਤਾਂ ਮੈਂ ਉਹਨਾਂ ਦਾ ਧੰਨਵਾਦ ਹੋਵਾਂਗਾ। ਉਸੇ ਸਮੇਂ ਗੁਰੂ ਜੀ ਨੇ ਫਿਰ ਆਪਣੇ ਸਿੰਘਾਸਨ ਉੱਤੇ ਪੂਰੇ ਰੂਪ ਨਾਲ ਬਿਰਾਜਮਾਨ ਹੋ ਗਏ। ਪਾਠ ਦੇ ਅੰਤ ਉੱਤੇ ਗੁਰੂ ਜੀ ਨੇ ਰਹੱਸ ਸਪਸ਼ਟ ਕਰਦੇ ਹੋਏ ਕਿਹਾ ਕਿ ਸੰਗਤ ਜੀ, ਅਸੀਂ ਸ਼ੁੱਧ ਪਾਠ ਨਾਲ ਪ੍ਰਤੀਕਰਮ ਵਿੱਚ ਗੁਰੂ ਨਾਨਕ ਦੇਵ ਜੀ ਦੀ ਜੋ ਵਿਰਾਸਤ ਸਾਡੇ ਕੋਲ ਹੈ, ਉਹ ਗੁਰੂ ਜੀ ਦੀ ਗੱਦੀ ਹੀ ਭਾਈ ਗੋਪਾਲਾ ਜੀ ਨੂੰ ਸੌਂਪਣ ਲੱਗੇ ਸੀ। ਪਰ ਉਹਨਾਂ ਦੇ ਦਿਲ ਵਿੱਚ ਪਾਠ ਦੇ ਅਖੀਰ ਭਾਗ ਵਿੱਚ ਤ੍ਰਿਸ਼ਨਾ ਨੇ ਜਨਮ ਲਿਆ ਕਿ ਮੈਨੂੰ ਜੇਕਰ ਘੋੜੀ ਉਪਹਾਰ ਮਿਲ ਜਾਵੇ ਤਾਂ ਕਿੰਨਾ ਚੰਗਾ ਹੋਵੇ। ਗੁਰੂ ਜੀ ਕਹਿਣ ਲੱਗੇ ਕਿ ਅਸੀਂ ਉਹਨਾਂ ਨੂੰ ਘੋੜੀ ਉਪਹਾਰ ਵਿੱਚ ਦੇ ਰਹੇ ਹਾਂ। ਭਾਈ ਗੋਪਾਲ ਦਾਸ ਜੀ ਨੇ ਸਵੀਕਾਰ ਕੀਤਾ ਤੇ ਉਹਨਾਂ ਦੇ ਮਨ ਵਿੱਚ ਇਸ ਸੰਕਲਪ ਨੇ ਜਨਮ ਲਿਆ ਸੀ। ਭਾਈ ਗੋਪਾਲ ਦਾਸ ਜੀ ਨੇ ਕਿਹਾ ਕਿ ਅਸੀਂ ਸੰਸਾਰਿਕ ਜੀਵ ਹਾਂ, ਛੋਟੀਆਂ-ਛੋਟੀਆਂ ਵਸਤੂਆਂ ਲਈ ਭਟਕ ਜਾਂਦੇ ਹਾਂ। ਸੋ ਗੁਰਮੁਖ ਪਿਆਰਿਓ, ਇਸ ਤਰ੍ਹਾਂ ਭਾਈ ਗੋਪਾਲ ਦਾਸ ਜੀ, ਸੋ ਸਾਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਹਮੇਸ਼ਾ ਸ਼ੁੱਧ ਤੇ ਮਨ ਇਕਾਗਰ ਕਰਕੇ ਹੀ ਪੜ੍ਹਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।